ਪ੍ਰਤੱਖ ਹੈ, ਕੋਈ ਵਿਰਲੇ ਨਾਮ ਜਪਦੇ ਨੇ। ਪਰ ਹੁਣ ਦੁਨੀਆ ਦੇ ਕਾਰਜ, ਜੇ ਦੁਨਿਆਵੀ ਕਾਰਜ ਹੀ ਆਪਾਂ ਇਕੱਲੇ ਵੇਖਾਂਗੇ, ਹੁਣ ਇੱਕ ਬੰਦਾ ਅਰਦਾਸ ਕਰਦਾ ਹੈ ਵੀ ਮਹਾਰਾਜ ਮੈਂ ਦੁਕਾਨਦਾਰੀ ਖੋਲ੍ਹਣ ਲੱਗਾ, ਅਰਦਾਸ ਕਰਾਉਂਦਾ, ਪਾਠ ਕਰਾਉਂਦਾ ਹੈ, ਉਹ ਬਾਣੀ ਦੇ ਨਾਲ ਜੁੜਿਆ, ਉਹਨੇ ਅਰਦਾਸ ਕਰਾਈ, ਬਾਣੀ ਪੜ੍ਹਿਆ, ਰਾਮ ਚੇਤੇ ਕੀਤਾ ਤੇ ਉਹਦੀ ਦੁਕਾਨਦਾਰੀ ਦਾ ਉਹਨੇ ਕੰਮ ਸ਼ੁਰੂ ਕੀਤਾ, ਮਹਾਰਾਜ ਨੇ ਚ ਬਰਕਤਾਂ ਪਾਈਆਂ। ਇੱਥੇ ਸਾਧ ਸੰਗਤ ਜੀ ਅਸੀਂ ਇਹ ਨਹੀਂ ਹੁਣ ਵਿਚਾਰ ਰੱਖ ਸਕਦੇ ਵੀ ਜਿਹੜਾ ਉਹਦੇ ਨਾਲ ਵਾਲਾ ਦੁਕਾਨ ਖੋਲ੍ਹ ਰਿਹਾ ਹੈ, ਉਹਨੇ ਅਰਦਾਸ ਨਹੀਂ ਕਰਾਈ, ਉਹਨੇ ਨਾਮ ਨਹੀਂ ਧਿਆਇਆ, ਉਹਨੇ ਪਾਠ ਨਹੀਂ ਕਰਾਇਆ ਤੇ ਉਹਦੀ ਦੁਕਾਨ ਚੱਲੇਗੀ ਨਹੀਂ, ਉਹ ਬਰਬਾਦ ਹੋ ਜਾਏਗਾ। ਇੱਥੇ ਇਹ ਸ਼ਬਦ ਨਹੀਂ ਅਸੀਂ ਵਰਤ ਸਕਦੇ, ਇਹ ਵਿਚਾਰ ਨਹੀਂ ਰੱਖ ਸਕਦੇ। ਪੰਕਤੀ ਸਰਵਣ ਕਰ ਰਹੇ ਹਾਂ, ਜਿਨ ਜਿਨ ਨਾਮ ਧਿਆਇਆ। ਇੱਥੇ ਭਗਤੀ ਦੇ ਮਾਰਗ ਦੀ ਗੱਲ ਹੋ ਰਹੀ ਹੈ, ਇੱਥੇ ਭਗਤੀ ਦੇ ਰਾਹ ਤੇ ਚੱਲ ਕੇ ਕਿਸੇ ਅਵਸਥਾ ਤੇ ਪਹੁੰਚਣ ਦੀ ਗੱਲ ਹੋ ਰਹੀ ਹੈ, ਇੱਥੇ ਦੁਨਿਆਵੀ ਕੋਈ ਕਾਰਜ ਦੀ ਗੱਲ ਹੋ ਨਹੀਂ ਰਹੀ ਵੀ ਸਾਡਾ ਕੋਈ ਦੁਨਿਆਵੀ ਕਾਰਜ ਰਾਸ ਹੋ ਜਾਵੇ ਜਾਂ ਕੁਛ ਵੀ। ਇੱਥੇ ਸਾਡੇ ਇੱਕ ਅਵਸਥਾ ਦੀ ਪ੍ਰਾਪਤੀ ਦੀ ਗੱਲ ਹੋ ਰਹੀ ਹੈ, ਜਿਨ੍ਹਾਂ ਨੇ ਨਾਮ ਧਿਆਇਆ, ਬੰਦਗੀ ਕੀਤੀ, ਆਪਣੇ ਆਪ ਨੂੰ ਸਾਧ ਲਿਆ, ਆਪਣੇ ਹਿਰਦੇ 'ਚ ਇੱਕ ਉਹ ਪਰਮਾਤਮਾ ਦੀ ਜੋਤ ਨੂੰ ਜਗਾ ਲਿਆ, ਉਹਨਾਂ ਦੇ ਮਹਾਰਾਜ ਜੀ ਕਹਿੰਦੇ ਸਾਰੇ ਕਾਰਜ, ਕਾਰਜ ਕਿਹੜੇ? ਵਾਹਿਗੁਰੂ ਨੂੰ ਮਿਲਣ ਦੇ, ਹਿਰਦੇ 'ਚ ਨਾਮ ਵਸਾਉਣ ਦੇ, ਵਿਕਾਰਾਂ ਤੋਂ ਖਲਾਸੀ ਦੇ, ਵਿਕਾਰਾਂ ਤੋਂ ਮੁਕਤੀ ਦੇ, ਆਪਣੀ ਸੋਚ ਨੂੰ ਉੱਚਾ ਰੱਖਣ ਦੇ ਬਹੁਤ ਸਾਰੇ ਇਹ ਕਾਰਜ ਨੇ ਜਿਹੜੇ ਅਸੀਂ ਸਵਾਰਨੇ ਨੇ ਤੇ ਇਹ ਅਸੀਂ ਸਵਾਰਦੇ ਹੀ ਨਹੀਂ। ਇਹਨਾਂ ਕਾਰਜਾਂ ਨੂੰ ਸਵਾਰਨ ਵਾਲੇ ਬੰਨੇ ਸਾਡਾ ਧਿਆਨ ਹੀ ਨਹੀਂ ਹੈ। ਪੁਰਾਤਨ ਜੇ ਇਤਿਹਾਸ 'ਚ ਅਸੀਂ ਸਾਧ ਸੰਗਤ ਜੀ ਦੇਖੀਏ ਨਾ, ਤੇ ਬਹੁਤ ਸਾਰੇ ਸਿੱਖ ਇਹੀ ਕਾਰਜ ਮਹਾਰਾਜ ਪਾਸ ਲੈ ਕਰਕੇ ਆਉਂਦੇ ਸਨ, ਮਹਾਰਾਜ ਮੈਨੂੰ ਤੇ ਗੁੱਸਾ ਬੜਾ ਆਉਂਦਾ, ਮੇਰਾ ਕੋਈ ਹੱਲ ਕਰੋ, ਮੈਨੂੰ ਬਚਨ ਕਰੋ, ਕੋਈ ਉਪਦੇਸ਼ ਦਿਓ। ਕੋਈ ਆ ਰਿਹਾ, ਮਹਾਰਾਜ ਜੀ ਮੈਂ ਤਾਂ ਲਾਲਚ ਹੀ ਬੜਾ ਕਰਨਾ, ਮਹਾਰਾਜ ਦੁਕਾਨਦਾਰੀ ਦਾ ਕੰਮ ਹੈ, ਮੇਰੇ ਤੋਂ ਲਾਲਚ ਹੀ ਨਹੀਂ ਛੁੱਟਦਾ ਮਹਾਰਾਜ, ਮੈਂ ਅੱਧੀ ਅੱਧੀ ਰਾਤ ਤੱਕ ਖੋਲ੍ਹੀ ਰੱਖਣਾ। ਗੁਰੂ ਮਹਾਰਾਜ ਜੀ ਦੇ ਕੋਲ ਆਏ ਸਨ ਨਾ, ਵਪਾਰੀ ਆਏ ਸਨ। ਗੁਰੂ ਮਹਾਰਾਜ ਜੀ ਨੇ, ਆਪ ਜੀ ਨੂੰ ਪਤਾ ਹੈ, ਸ਼੍ਰੀ ਅੰਮ੍ਰਿਤਸਰ ਉਸ ਵੇਲੇ ਬੜਾ ਉੱਚਾ ਵੱਡਾ ਸੋਹਣਾ ਸ਼ਹਿਰ ਵਸਾਇਆ, ਜਿੱਥੇ ਤਰ੍ਹਾਂ ਤਰ੍ਹਾਂ ਦੇ ਵਪਾਰੀ ਦੁਕਾਨਦਾਰ ਮਹਾਰਾਜ ਜੀ ਨੇ ਹੁਕਮਨਾਮੇ ਭੇਜ ਭੇਜ ਕੇ ਨਿਯੋਤਾ ਦਿੱਤਾ, ਇਨਵੀਟੇਸ਼ਨ ਦਿੱਤਾ ਵੀ ਤੁਸੀਂ ਇੱਥੇ ਨਗਰ ਅਸੀਂ ਵਸਾ ਰਹੇ ਹਾਂ, ਇੱਥੇ ਆਪਣਾ ਕੰਮਕਾਰ ਖੋਲ੍ਹੋ, ਇਨਵੈਸਟ ਕਰੋ। ਇਹ ਬੜੀ ਵੱਡੀ ਸੋਚ ਸੀ। ਅੱਜ ਦੇ ਸਮੇਂ 'ਚ ਆਪਾਂ ਜਿਹੜਾ ਦੇਖਦੇ ਹਾਂ ਨਾ, ਇੰਡਸਟਰੀਆਂ ਲੱਗਦੀਆਂ ਨੇ, ਫੈਕਟਰੀਆਂ ਲੱਗਦੀਆਂ ਨੇ, ਸਭ ਨੂੰ ਖਿੱਚ ਹੁੰਦੀ ਹੈ ਕਿ ਸਾਡੇ ਸ਼ਹਿਰ 'ਚ ਇੱਥੇ ਲੱਗੇ ਤੇ ਉਹਦੇ ਨਾਲ ਤਰੱਕੀ ਹੋਏਗੀ, ਉਹਦੇ ਨਾਲ ਰੁਜ਼ਗਾਰ ਵਧੇਗਾ। ਤੇ ਸਾਡੇ ਸਤਿਗੁਰਾਂ ਦੀ ਸੋਚ ਦੇਖੋ, ਇਹ ਕਿੰਨੇ ਸੌ ਸਾਲ ਪਹਿਲਾਂ ਸੀ, ਨਗਰ ਵਸਾਇਆ ਤੇ ਵਧੀਆ ਵਧੀਆ ਕਾਰੀਗਰ ਮਹਾਰਾਜ ਜੀ ਨੇ ਹਰ ਇੱਕ ਤਬਕੇ ਦੇ, ਹਰ ਇੱਕ ਕਿੱਤੇ ਦੇ ਬੁਲਾ ਕੇ, ਇਨਵੀਟੇਸ਼ਨ ਦੇ ਕੇ, ਹੁਕਮਨਾਮੇ ਭੇਜ ਭੇਜ ਕੇ ਉਹਨਾਂ ਨੂੰ ਕੰਮ ਦਿੱਤਾ ਉੱਥੇ ਵੀ ਇੱਥੇ ਤੁਸੀਂ ਕਾਰੋਬਾਰ ਖੋਲ੍ਹੋ।
ਜਿਹੜੇ ਖੋਲ੍ਹ ਸਕਦੇ ਸਨ, ਜਿਹੜੇ ਫੈਕਟਰੀਆਂ ਲਾ ਸਕਦੇ ਸਨ, ਜਿਹੜੇ ਹੋਰ ਕਾਰਖਾਨੇ ਲਾ ਸਕਦੇ ਸਨ, ਸਭ ਨੂੰ ਲੋਹੇ ਦਾ ਕੰਮ ਕਰਨ ਵਾਲਾ, ਲੱਕੜੀ ਦਾ ਕੰਮ ਕਰਨ ਵਾਲਾ, ਸੌਦੇ ਪੱਤੇ ਦਾ ਕੰਮ ਕਰਨ ਵਾਲਾ, ਤਰ੍ਹਾਂ ਤਰ੍ਹਾਂ ਦੇ ਕਾਰੀਗਰ ਮਹਾਰਾਜ ਜੀ ਨੇ ਅੰਮ੍ਰਿਤਸਰ ਸ਼ਹਿਰ ਚੱਕ ਰਾਮਦਾਸਪੁਰ ਵਸਾਏ, ਲਿਆਂਦੇ। ਤੇ ਕੀ ਹੋਇਆ ਕਿ ਉਹ ਕੰਮ ਠੰਡਾ ਪੈ ਗਿਆ। ਹੁਣ ਦੁਨਿਆਵੀ ਕੰਮ ਹੈ, ਬਾਜ਼ਾਰ ਹੈ, ਕਈ ਵਾਰੀ ਨੋਰਮਲ ਜਿਹਾ ਚੱਲਦਾ, ਕਈ ਵਾਰੀ ਵਧੀਆ ਚੱਲਦਾ ਤੇ ਕਈ ਵਾਰੀ ਥੋੜ੍ਹਾ ਜਿਹਾ ਘਾਟੇ 'ਚ ਵੀ ਚੱਲ ਜਾਂਦਾ। ਤੇ ਉਹ ਆਏ ਮਹਾਰਾਜ ਜੀ ਦੇ ਕੋਲ ਆ ਗਏ, ਮਹਾਰਾਜ ਜੀ ਨੂੰ ਬੇਨਤੀ ਕੀਤੀ ਬੈਠੇ ਕਿ ਸਤਿਗੁਰੂ ਜੀ, ਅਸੀਂ ਤੁਹਾਡੇ ਸੱਦੇ ਪੱਤਰ ਤੇ ਆਏ ਹਾਂ, ਸ਼ਹਿਰ 'ਚ ਅਸੀਂ ਇਨਵੈਸਟ ਕੀਤਾ ਹੈ, ਦੁਕਾਨਦਾਰੀਆਂ ਖੋਲ੍ਹੀਆਂ ਨੇ, ਸਭ ਕੁਛ ਕੀਤਾ ਹੈ, ਤੇ ਮਹਾਰਾਜ ਸਾਡਾ ਕਾਰੋਬਾਰ ਪਹਿਲਾਂ ਪਹਿਲਾਂ ਤਾਂ ਬੜਾ ਠੀਕ ਚੱਲਿਆ, ਵਧੀਆ ਸੌਦਾ ਪੱਤਾ ਵਿਕਦਾ ਰਿਹਾ, ਵਧੀਆ ਗਾਹਕ ਆਉਂਦੇ ਰਹੇ, ਸਾਰਾ ਕੁਝ ਠੀਕ, ਪਰ ਮਹਾਰਾਜ ਜੀ ਹੁਣ ਥੋੜ੍ਹਾ ਸਮਾਂ ਜਦੋਂ ਬਤੀਤ ਹੋ ਗਿਆ ਨਾ, ਤਾਂ ਹੁਣ ਉਨੀ ਗੱਲਬਾਤ ਰਹੀ ਨਹੀਂ ਪਹਿਲਾਂ ਜੋਗੀ, ਪਹਿਲਾਂ ਵਰਗੀ ਕੰਮ ਕਾਰ ਰਿਹਾ ਨਹੀਂ। ਕਿਰਪਾ ਕਰੋ ਤੁਸੀਂ ਸਤਿਗੁਰੂ ਮਹਾਰਾਜ ਕੁਝ ਰਾਹ ਵਿਖਾਓ, ਕੀ ਕਰੀਏ ਹੁਣ, ਅਸੀਂ ਪੈਸਾ ਖਰਚ ਕੀਤਾ, ਪੈਸਾ ਲਾ ਕੇ ਬੈਠੇ ਹਾਂ, ਬੱਚੇ ਕੀ ਖਾਣਗੇ? ਇਸ ਤਰ੍ਹਾਂ ਕਰਕੇ ਉਹਨਾਂ ਨੇ ਸ਼ਬਦਾਵਲੀਆਂ ਵਰਤ ਕੇ, ਸਾਰਾ ਇਹ ਇਤਿਹਾਸ ਦਰਜ ਹੈ, ਉਹਨਾਂ ਨੇ ਮਹਾਰਾਜ ਨੂੰ ਬੇਨਤੀ ਕੀਤੀ। ਸਤਿਗੁਰੂ ਮਹਾਰਾਜ ਜੀ ਨੇ ਉਹਨਾਂ ਤੋਂ ਇੱਕ ਸਵਾਲ ਕੀਤਾ। ਮਹਾਰਾਜ ਕਹਿੰਦੇ ਤੁਸੀਂ ਦੱਸੋ ਪਹਿਲਾਂ ਕਰਦੇ ਕੰਮ ਕਿਵੇਂ ਹੋ, ਕਿਸ ਤਰ੍ਹਾਂ ਕਿਹੜੇ ਵੇਲੇ ਉੱਠਦੇ ਹੋ, ਕਿਵੇਂ ਕੰਮ ਦੀ ਸ਼ੁਰੂਆਤ ਕਰਦੇ ਹੋ, ਕਿੰਨੇ ਵਜੇ ਕੀ ਕੰਮ ਦੀ ਸਮਾਪਤੀ ਕਰਦੇ ਹੋ? ਉਹਨਾਂ ਨੇ ਦੱਸਿਆ ਕਿ ਸਤਿਗੁਰੂ ਮਹਾਰਾਜ ਅਸੀਂ ਇੰਨੇ ਵਜੇ ਉੱਠਣੇ ਆ, ਉੱਠ ਕੇ ਆਪਣਾ ਇਸ਼ਨਾਨ ਪਾਣੀ ਕਰਨੇ ਆ, ਮਾੜਾ ਮੋਟਾ ਕੁਝ ਖਾ ਪੀ ਕੇ ਤੇ ਆਪਣਾ ਚਲੇ ਜਾਂਦੇ ਆ ਦੁਕਾਨਦਾਰੀ ਤੇ ਕੰਮ ਤੇ। ਉੱਥੇ ਜਾ ਕੇ ਆਪਣਾ ਦੁਕਾਨਦਾਰੀ ਜਾਂ ਜੋ ਵੀ ਕੰਮ ਹੈ ਉਹਨੂੰ ਸ਼ੁਰੂ ਕਰ ਦਿੰਦੇ ਆ, ਖੋਲ੍ਹ ਦਿੰਦੇ ਆ। ਇੰਨੇ ਨੂੰ ਕਾਮੇ ਆ ਜਾਂਦੇ ਨੇ, ਉਹ ਆਪੋ ਆਪਣੇ ਕੰਮਾਂ ਤੇ ਲੱਗ ਜਾਂਦੇ ਨੇ। ਫਿਰ ਸਾਰਾ ਦਿਨ ਲੱਗੇ ਰਹੀਦਾ ਕੰਮ ਤੇ, ਕੋਈ ਆਇਆ, ਕੋਈ ਚਲਿਆ ਗਿਆ, ਕੁਝ ਦੇਖ ਲਿਆ, ਕੋਈ ਟੁੱਟ ਗਿਆ, ਕੋਈ ਭੱਜ ਗਿਆ, ਸਾਰਾ ਕੰਮ ਦੇਖਦੇ ਰਹੀਦਾ। ਕਿਤੇ ਕੋਈ ਆ ਗਿਆ, ਕੋਈ ਗੱਲਬਾਤ ਕਰ ਲਈ, ਦੁਪਹਿਰੇ ਰੋਟੀ ਖਾ ਲਈ ਤੇ ਸ਼ਾਮ ਨੂੰ ਮਹਾਰਾਜ ਕਹਿੰਦੇ ਫਿਰ ਕਿੰਨੇ ਵਜੇ? ਕਹਿੰਦੇ ਸ਼ਾਮ ਨੂੰ ਵੀ ਦੇਰ ਰਾਤ ਤੱਕ ਰਹਿੰਦੇ ਹਾਂ ਜਗਦੇ, ਦੁਕਾਨ ਤੇ ਹੀ ਰਹਿੰਦੇ ਹਾਂ, ਕੰਮ ਤੇ ਰਹਿੰਦੇ ਹਾਂ। ਜਿਹੜਾ ਜਿਹੜਾ ਜਿਹਦਾ ਜਿਹਦਾ ਕੰਮ ਸੀ ਉਹਨੇ ਦੱਸਿਆ ਵੀ ਮਹਾਰਾਜ ਵੀ ਲੇਟ ਤੱਕ ਖੋਲ੍ਹੀ ਰੱਖਣੇ ਆ, ਵੀ ਕੋਈ ਨਾ ਕੋਈ ਆ ਜਾਏ, ਕੋਈ ਨਾ ਕੋਈ ਲਾਹਾ ਹੋ ਜੇ, ਤੇ ਫਿਰ ਬੰਦ ਕਰਕੇ ਘਰ ਨੂੰ ਜਾਂਦੇ ਹਾਂ। ਤੇ ਸਤਿਗੁਰੂ ਮਹਾਰਾਜ ਨੇ ਫਿਰ ਉੱਥੇ ਇੱਕ ਮਰਿਆਦਾ ਬਣਾ ਕੇ ਦਿੱਤੀ ਉਹਨਾਂ ਨੂੰ। ਅੱਜ ਵੀ ਇਹ ਮਰਿਆਦਾ ਦਰਬਾਰ ਸਾਹਿਬ ਜਿਹੜੇ ਪੱਕੇ ਵਸਨੀਕ ਉੱਥੋਂ ਦੇ ਰਹਿਣ ਵਾਲੇ ਨੇ, ਅੱਜ ਵੀ ਇਸ ਮਰਿਆਦਾ ਨੂੰ ਮੰਨ ਕੇ ਰੋਜ਼ਾਨਾ ਗੁਰੂ ਦਰਬਾਰ 'ਚ ਹਾਜ਼ਰੀ ਭਰਦੇ ਨੇ। ਇਹ ਨਹੀਂ ਵੀ ਜੇ ਨੇੜੇ ਨੇ ਤੇ ਗੁਰੂ ਦੇ ਦਰ ਤੇ ਨਹੀਂ ਆਉਂਦੇ, ਰੋਜ਼ਾਨਾ ਆਉਂਦੇ। ਮਹਾਰਾਜ ਨੇ ਮਰਿਆਦਾ ਦਿੱਤੀ ਕਿ ਦੇਖੋ ਭਾਈ, ਤੁਹਾਡਾ ਜਿਹੜਾ ਨੇਮ ਹੈ ਨਾ, ਨਿੱਤ ਦਾ ਨੇਮ, ਨਿਤਨੇਮ, ਇੱਕ ਤਾਂ ਨਿਤਨੇਮ ਅਸੀਂ ਪਾਠ ਕਰਨੇ ਆ ਸਵੇਰ ਸ਼ਾਮ ਦਾ, ਉਹਨੂੰ ਵੀ ਨਿਤਨੇਮ ਕਿਹਾ ਜਾਂਦਾ। ਇੱਕ ਨਿਤਨੇਮ ਉਹ ਹੈ ਜਿਹੜੀ ਸਾਡੀ ਦਿਨਚਰਿਆ ਹੈ ਸਾਰੀ, ਸਵੇਰ ਤੋਂ ਉੱਠਣ ਤੋਂ ਲੈ ਕੇ ਸੌਣ ਤੱਕ ਦੀ, ਇਹ ਜਿਹੜਾ ਸਰਕਲ ਚੱਲਦਾ, ਇਹ ਵੀ ਇੱਕ ਨਿਤਨੇਮ ਹੀ ਹੁੰਦਾ।
ਇਹ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਨਾਲ ਅਸੀਂ ਆਪਣੀ ਸਾਰੀ ਜ਼ਿੰਦਗੀ ਦਾ ਨਿਤਨੇਮ ਹੈ ਨਾ, ਉਹ ਸਵਾਰਨਾ, ਬਸ ਇਹ ਸਾਡਾ ਮਕਸਦ ਹੋਣਾ ਚਾਹੀਦਾ ਵੀ ਗੁਰਬਾਣੀ ਦੇ ਨਿਤਨੇਮ ਦੇ ਨਾਲ ਅਸੀਂ ਆਪਣੇ ਸਾਰੇ ਦਿਨ ਦੇ ਨਿਤ ਦੇ ਨੇਮ ਨੂੰ ਚੰਗਾ ਬਣਾ ਲੈਣਾ, ਗੁਰਬਾਣੀ ਦੇ ਆਸ਼ੇ ਮੁਤਾਬਕ ਬਣਾ ਲੈਣਾ। ਮਹਾਰਾਜ ਜੀ ਕਹਿੰਦੇ ਸਵੇਰੇ ਉੱਠੋ, ਅੰਮ੍ਰਿਤ ਵੇਲੇ ਜਾਗੋ, ਇਸ਼ਨਾਨ ਕਰੋ। ਬਾਣੀ ਕਿਉਂ ਨਹੀਂ ਪੜ੍ਹਦੇ? ਨਾਮ ਕਿਉਂ ਨਹੀਂ ਜਪਦੇ? ਤੁਸੀਂ ਉੱਠ ਕੇ ਆਪਣਾ ਖਾ ਪੀ ਕੇ ਇਸ਼ਨਾਨ ਕਰਕੇ ਸਿੱਧਾ ਕੰਮ ਤੇ ਚਲੇ ਜਾਂਦੇ ਹੋ। ਜਿਸ ਦਾਤੇ ਨੇ ਤੁਹਾਨੂੰ ਨੀਂਦ ਚੋਂ ਉਠਾਇਆ ਹੈ, ਕੋਈ ਭਰੋਸਾ ਸੀ ਉੱਠ ਜਾਂਦੇ? ਨੀਂਦ ਕਹਿੰਦੇ ਸੁੱਤਿਆਂ ਕਹਿੰਦੇ ਇਨਸਾਨ ਐਸਾ ਮੋਇਆਂ ਬਰਾਬਰ ਹੋ ਜਾਂਦਾ ਹੈ। ਕੋਈ ਭਰੋਸਾ ਸੀ ਜਿਸ ਪਰਮਾਤਮਾ ਨੇ ਇਸ ਨੀਂਦ ਚੋਂ ਜਗਾ ਕੇ ਫਿਰ ਇੱਕ ਨਵਾਂ ਦਿਨ ਦਿੱਤਾ, ਉਮੀਦ ਦਿੱਤੀ, ਉਹਦਾ ਸ਼ੁਕਰ ਨਹੀਂ ਕਰਨਾ, ਉਹਦਾ ਸ਼ੁਕਰਾਨਾ ਨਹੀਂ ਕਰਨਾ। ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਪਾਣੀ ਕਰੋ, ਇਸ਼ਨਾਨ ਕਰਕੇ ਸੁੱਚੇ ਹੋ ਕੇ ਰੱਬ ਰੱਬ ਕਰੋ, ਜੋ ਨਾਮ ਸਿਮਰਨ ਧਿਆਣਾ ਹੈ ਬੰਦਗੀ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਗੁਰਬਾਣੀ ਪੜ੍ਹੋ। ਉਸ ਤੋਂ ਬਾਅਦ ਆਪਣਾ ਜੋ ਵੀ ਘਰ ਦਾ ਕੰਮਕਾਰ, ਜੋ ਖਾਣਾ ਪੀਣਾ ਸਾਰਾ ਕੁਛ ਉਹ ਦੇਖ ਕੇ, ਬੱਚਿਆਂ ਨੂੰ ਸੰਭਾਲ ਕੇ ਤੇ ਗੁਰੂ ਘਰ ਦੇ ਵਿੱਚ ਫਿਰ ਕੰਮ ਤੇ ਜਦੋਂ ਜਾਣ ਲੱਗਣਾ ਤੁਸੀਂ, ਉਸ ਤੋਂ ਪਹਿਲੋਂ ਗੁਰੂ ਘਰ ਹਾਜ਼ਰੀ ਭਰਨੀ ਹੈ। ਰੋਜ਼ ਦਾ ਨੇਮ, ਨਿਤ ਦਾ ਨੇਮ। ਦਰਬਾਰ ਸਾਹਿਬ ਦੀ ਗੱਲ ਹੈ ਵੀ ਦਰਬਾਰ ਸਾਹਿਬ ਨਜ਼ਦੀਕ ਸੀ, ਦਰਬਾਰ ਸਾਹਿਬ ਹੀ ਤੁਸੀਂ ਆਉਣਾ ਹੈ, ਇੱਕੋ ਉਸ ਵੇਲੇ ਜ਼ਿਆਦਾ ਨਹੀਂ ਸੀ। ਨਹੀਂ ਤੁਸੀਂ ਦਰਬਾਰ ਸਾਹਿਬ ਆਉਣਾ, ਮੱਥਾ ਟੇਕਣਾ ਤੇ ਮੱਥਾ ਮਹਾਰਾਜ ਨੇ ਬਕਾਇਦਾ ਸਾਧ ਸੰਗਤ ਜੀ ਕਿਹਾ ਕਿ ਜਿੰਨੀ ਕੁ ਤੁਹਾਡੀ ਸਮਰੱਥਾ ਹੈ, 1 ਰੁਪਈਆ, 1 ਰੁਪਈਆ ਤਾਂ ਉਸ ਵੇਲੇ ਜ਼ਿਆਦਾ ਸੀ, ਜਿੰਨਾ ਵੀ ਮਹਾਰਾਜ ਕਹਿੰਦੇ ਥੋੜ੍ਹੇ ਤੋਂ ਥੋੜ੍ਹਾ, ਜਿੰਨਾ ਵੀ ਤੁਹਾਡੀ ਸਮਰੱਥਾ ਹੈ, ਸ਼ਰਧਾ ਹੈ, ਭਾਵਨਾ ਹੈ, ਤਿਲ ਫੁੱਲ ਉਹ ਮਹਾਰਾਜ ਜੀ ਦੇ ਅੱਗੇ ਭੇਟ ਕਰਨਾ ਤੇ ਫਿਰ ਮੱਥਾ ਟੇਕਣਾ, ਆਪਣੀ ਜੋ ਇੱਛਾ ਹੈ ਅਰਦਾਸ ਕਰਨੀ ਹੈ, ਮੱਥਾ ਟੇਕੋ, ਘੜੀ ਬੈਠੋ, ਫਿਰ ਕੰਮ ਤੇ ਜਾਓ, ਸਾਰਾ ਦਿਨ ਕੰਮ ਕਰੋ ਤੇ ਲੇਟ ਤੱਕ ਨਹੀਂ ਕੰਮ ਕਰਨਾ। ਮਹਾਰਾਜ ਕਹਿੰਦੇ ਲੇਟ ਤੱਕ ਨਹੀਂ ਕੰਮ ਕਰਨਾ ਵੀ ਜੇ 10-11 ਵਜੇ ਤੱਕ ਖੋਲ੍ਹੀ ਰੱਖੇ ਤਾਂ ਫਿਰ ਸਵੇਰੇ ਅੰਮ੍ਰਿਤ ਵੇਲਾ ਕਿਵੇਂ ਸੰਭਾਲਿਆ ਜਾਏਗਾ। ਲਾਲਚ ਨਹੀਂ ਕਰਨਾ ਮਹਾਰਾਜ ਜੀ ਕਹਿੰਦੇ, ਜਿਵੇਂ ਆਪਾਂ ਸਰਵਣ ਕਰ ਰਹੇ ਹਾਂ ਲਾਲਚ, ਮਹਾਰਾਜ ਕਹਿੰਦੇ ਲਾਲਚ ਨਹੀਂ ਕਰਨਾ। ਆਪਣਾ ਜਦੋਂ ਸੂਰਜ ਡੁੱਬਿਆ ਜਾਂ ਜਿਸ ਵੇਲੇ ਕੰਮ ਤੁਹਾਡਾ ਸੰਪੂਰਨ ਹੋਇਆ, ਆਪਣਾ ਵੇਲੇ ਸਿਰ ਕੰਮ ਨੂੰ ਸੰਕੋਚ ਕੇ ਦੁਕਾਨਦਾਰੀ ਆਪਣਾ ਕੰਮ ਬੰਦ ਕਰਕੇ ਘਰ ਨਹੀਂ ਜਾਣਾ ਸਿੱਧਾ, ਫਿਰ ਗੁਰੂ ਘਰ ਆਉਣਾ। ਫਿਰ ਗੁਰੂ ਘਰ ਆ ਕੇ ਉਸੇ ਤਰ੍ਹਾਂ ਮੱਥਾ ਟੇਕਣਾ ਹੈ, ਉਸੇ ਤਰ੍ਹਾਂ ਬਾਣੀ ਸੁਣਨੀ ਹੈ, ਕੀਰਤਨ ਸੁਣਨਾ ਹੈ, ਆਪਣੇ ਮਨ ਨੂੰ ਸਾਫ਼ ਕਰਕੇ ਸੁੱਚਾ ਕਰਕੇ ਫਿਰ ਤੁਸੀਂ ਅਗਾਂਹ ਘਰ ਜਾਣਾ। ਤੇ ਮਹਾਰਾਜ ਕਹਿੰਦੇ ਇਹ ਸਰਕਲ, ਇਹ ਨਿਤਨੇਮ ਅਪਣਾ ਕੇ ਦੇਖ ਲਓ, ਦੇਖਿਓ ਤੁਹਾਡਾ ਕਾਰੋਬਾਰ ਕਿੱਥੇ ਤੋਂ ਕਿੱਥੇ ਜਾਂਦਾ। ਅੱਜ ਵੀ ਨਾ ਮਨ ਨੂੰ ਸਾਡੇ ਬੜੀ ਖੁਸ਼ੀ ਹੁੰਦੀ, ਕਈ ਵਾਰੀ ਅਸੀਂ ਦੇਖਦੇ ਹਾਂ ਬੱਚੇ ਨਾ, ਆਪਣੇ ਬੱਚੇ, ਨੌਜਵਾਨ ਬੱਚੇ ਬੱਚੀਆਂ ਕੰਮ ਤੇ ਜਾਂਦੀਆਂ ਨੇ, ਇੱਥੇ ਆਉਂਦੇ ਗੁਰੂ ਘਰ, ਉਹ ਸਵੇਰੇ ਜਾਣ ਤੋਂ ਪਹਿਲਾਂ ਚਾਹੇ 2 ਮਿੰਟ ਹੀ ਬੈਠਣਗੇ, ਚਾਹੇ ਬੜੀ ਚੰਗੀ ਗੱਲ ਹੈ। ਆਪ ਤੁਹਾਡੇ ਬੱਚੇ ਕੰਮ ਕਾਰ ਜਾਂਦੇ ਨਾ ਜਿਨ੍ਹਾਂ ਦੇ, ਉਹਨਾਂ ਨੂੰ ਕਹੋ ਭਾਈ ਜਿਹੜੇ ਵੀ ਗੁਰੂ ਘਰ ਰਾਹ 'ਚ ਆਉਂਦੇ ਨਾ, ਥੋੜ੍ਹਾ ਜਿਹਾ ਰੁਕ ਕੇ ਮੱਥਾ ਟੇਕ ਕੇ ਚਲੇ ਜਾਓ, ਇਹਦੇ ਨਾਲ ਬੜਾ ਫਰਕ ਪਏਗਾ। ਬੇਸ਼ੱਕ ਮੱਥਾ ਟੇਕ ਕੇ ਫਟਾਫਟ ਚਲੇ ਜਾਣ, ਪਰ ਸਾਧ ਸੰਗਤ ਜੀ ਉਹ ਗੁਰੂ ਦੇ ਵਾਸਤੇ ਕੱਢਿਆ ਹੋਇਆ 1 ਮਿੰਟ ਵੀ ਵਿਅਰਥ ਨਹੀਂ ਜਾਂਦਾ।
ਇੱਕ ਪਲ ਵੀ, ਇੱਕ ਸੈਕਿੰਡ ਵੀ, ਇੱਕ ਨਿਮਖ ਵੀ ਗੁਰੂ ਮਹਾਰਾਜ ਦੇ ਵਾਸਤੇ ਅਸੀਂ ਕੱਢਾਂਗੇ ਨਾ, ਗੁਰੂ ਮਹਾਰਾਜ ਬਦਲੇ 'ਚ ਪਤਾ ਨਹੀਂ ਕਿੰਨਾ ਕੁ ਫਲ ਉਹਦਾ ਸਾਨੂੰ ਦੇਣਗੇ। ਭਰੋਸਾ ਰੱਖੋ, ਬੱਚਿਆਂ ਨੂੰ ਕਹੋ, ਸਮਝਾਵੋ ਭਾਈ ਜਦੋਂ ਕਿਤੇ ਵੀ ਜਾਣਾ, ਸਕੂਲ ਬੇਸ਼ੱਕ ਜਾਣਾ, ਕਾਲਜਾਂ 'ਚ ਜਾਣਾ, ਯੂਨੀਵਰਸਿਟੀਆਂ 'ਚ ਜਾਣਾ, ਕੰਮਕਾਰ ਤੇ, ਜੋਬ ਤੇ, ਨੌਕਰੀ ਤੇ ਜਾ ਰਹੇ ਹੋ, ਪਹਿਲਾਂ ਜਾਂਦੇ ਜਾਂਦੇ ਗੁਰੂ ਘਰ ਅੰਦਰ ਆ ਕੇ ਮੱਥਾ ਟੇਕਣਾ, ਬਾਹਰੋਂ ਹੀ ਨਹੀਂ। ਬਾਹਰੋਂ ਹੀ ਮੱਥਾ ਟੇਕ ਜਾਂਦੇ, ਅੰਦਰ ਆਵਾਂਗੇ ਭਾਵ ਬਣੇਗਾ, ਬਾਹਰੋਂ ਨਹੀਂ ਗੱਲ ਬਣਨੀ। ਅੰਦਰ ਆ ਕੇ ਮੱਥਾ ਟੇਕ ਕੇ 2 ਮਿੰਟ ਬੈਠ ਕੇ, ਜਿੰਨਾ ਵੱਧ ਤੋਂ ਵੱਧ ਬੈਠ ਸਕਦੇ ਹੋ ਬੈਠ ਕੇ ਤੇ ਆਪਣਾ ਫਿਰ ਜਾਓ। ਤੇ ਵਾਪਸ ਆਉਂਦਿਆਂ ਵੀ ਫਿਰ ਗੁਰੂ ਘਰ ਆ ਕੇ ਮੱਥਾ ਟੇਕ। ਇੱਥੇ ਬੜੀ ਸੰਗਤ ਆਉਂਦੀ ਹੈ, ਬੱਚੇ ਬੱਚੀਆਂ ਸ਼ਾਮ ਨੂੰ ਮੱਥਾ ਟੇਕ ਕੇ ਘੜੀ ਦੋ ਘੜੀ ਬਹਿ ਕੇ ਫਿਰ ਘਰ ਨੂੰ ਜਾਂਦੇ ਨੇ। ਸਵੇਰੇ ਜਾਣ ਤੋਂ ਪਹਿਲਾਂ ਵੀ ਮੱਥਾ ਟੇਕ ਕੇ ਘੜੀ ਦੋ ਘੜੀ ਬਹਿ ਕੇ ਫਿਰ ਜਾਂਦੇ ਨੇ। ਤੇ ਉਹਨਾਂ ਨੇ ਫਿਰ ਇਹ ਨੇਮ ਬਣਾ ਲਿਆ, ਥੋੜ੍ਹੇ ਹੀ ਦਿਨਾਂ ਦੇ ਵਿੱਚ ਲਹਿਰਾਂ ਬਹਿਰਾਂ ਹੋ ਗਈਆਂ। ਫਿਰ ਆਏ ਮਹਾਰਾਜ ਦੇ ਦਰ ਤੇ ਸ਼ੁਕਰਾਨੇ ਕਰਨ ਵਾਸਤੇ ਵੀ ਸਤਿਗੁਰੂ ਤੁਸੀਂ ਬੜੇ ਬੇਅੰਤ ਹੋ, ਤੁਹਾਡਾ ਸ਼ੁਕਰ ਹੈ, ਤੁਸੀਂ ਤਾਂ ਸਾਡੇ ਕਾਰਜ ਸਵਾਰ ਦਿੱਤੇ, ਸਾਡੇ ਕਾਰਜ ਰਾਸ ਕਰ ਦਿੱਤੇ। ਪਰ ਰਾਸ ਸਾਧ ਸੰਗਤ ਜੀ ਉਹ ਨਾਮ ਸਿਮਰਨ ਦੇ ਨਾਲ ਹੋਣੇ ਨੇ, ਬੰਦਗੀ ਦੇ ਨਾਲ ਹੋਣੇ ਨੇ। ਜਦੋਂ ਅਸੀਂ ਇਸ ਪਾਸੇ ਆਵਾਂਗੇ, ਜਦੋਂ ਇਸ ਮਾਰਗ ਨੂੰ ਅਪਣਾਵਾਂਗੇ, ਮਹਾਰਾਜ ਕਹਿੰਦੇ ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸਾਡੇ ਵਾਸਤੇ ਤੇ ਸਾਡੇ ਗੁਰੂ ਤੋਂ ਵੱਡਾ ਸੰਤ ਕੋਈ ਨਹੀਂ। ਗੁਰੂ ਮਹਾਰਾਜ ਹੀ ਸਾਡੇ ਸਾਰੇ ਕਾਰਜਾਂ ਦੇ ਵਿੱਚ ਸਾਧ ਸੰਗਤ ਜੀ ਸਹਾਈ ਹੁੰਦੇ ਨੇ। ਉਹ ਵਾਹਿਗੁਰੂ ਰਾਮ ਦੇ ਪਰਮਾਤਮਾ ਦੇ ਭੇਜੇ ਹੋਏ ਸੇਜ ਸੁਹਾਵੀ ਸਰਬ ਸੁਖ, ਜਿਵੇਂ ਸੇਜ ਸੁਹਾਵਣੀ ਦੁਨਿਆਵੀ ਹੋ ਜਾਂਦੀ ਹੈ, ਸਾਰੇ ਸੁੱਖ ਆ ਜਾਂਦੇ ਨੇ। ਇਹ ਉਸ ਵਾਹਿਗੁਰੂ ਪਰਮਾਤਮਾ ਨੇ ਹੀ ਸਾਡੇ ਤੇ ਕਿਰਪਾ ਕਰਨੀ, ਨਾਮ ਧਿਆਉਣਾ, ਬੰਦਗੀ ਕਰਨੀ, ਦਰਗਾਹ ਦੇ ਵਿੱਚ ਸੁਰਖਰੂ ਹੋਣਾ। ਮਹਾਰਾਜ ਕਹਿੰਦੇ ਹਰ ਗੁਰ ਪੂਰਾ ਆਰਾਧਿਆ ਦਰਗਾਹ ਸੱਚ ਖਰੇ। ਜਿਨ੍ਹਾਂ ਨੇ ਪੂਰਾ ਗੁਰੂ ਆਰਾਧ ਲਿਆ ਉਹ ਦਰਗਾਹ ਦੇ ਵਿੱਚ ਖਰੇ ਦਿਖਦੇ ਨੇ। ਖਰੇ ਭਾਵ ਸੁਰਖਰੂ, ਜਿਵੇਂ ਖਰੇ ਖੋਟੇ ਦੀ ਪਰਖ ਹੁੰਦੀ ਹੈ ਨਾ, ਪੈਸੇ ਦੀ ਧਨ ਦੀ ਜ਼ਿਆਦਾ ਪਰਖ ਹੁੰਦੀ ਹੈ। ਜਿਹੜਾ ਖੋਟਾ ਉਹਨੂੰ ਸੁੱਟ ਦਿੱਤਾ ਜਾਂਦਾ ਹੈ, ਜਿਹੜਾ ਖਰਾ ਹੈ ਉਹਨੂੰ ਖਜ਼ਾਨੇ 'ਚ ਪਾ ਲਿਆ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਭਾਈ ਜਿਹੜੇ ਖਰੇ ਉਤਰਨਗੇ ਉਹੀ ਦਰਗਾਹ ਵਿੱਚ ਸੋਹਣੇ ਦਿਖਣਗੇ, ਸੁਰਖਰੂ ਦਿਖਣਗੇ। ਸਰਬ ਸੁਖਾ ਨਿਧ ਚਰਨ ਹਰ ਭੌਜਲ ਬਿਖਮ ਤਰੇ। ਇਹ ਭੌਜਲ ਹੈ ਸੰਸਾਰ ਸਮੁੰਦਰ, ਇੱਕ ਭੌਜਲ ਹੈ, ਵਿਖਿਆ ਦਾ ਅੱਗ ਦਾ ਬਲਦਾ ਹੋਇਆ ਸਮੁੰਦਰ ਹੈ, ਜਿਸ ਨੇ ਗੁਰੂ ਮਹਾਰਾਜ ਜੀ ਦੇ ਸੁੱਖਾਂ ਦਾ ਨਾਮ ਦਾ ਦਿੱਤਾ ਹੋਇਆ ਖਜ਼ਾਨਾ ਪਾ ਲਿਆ ਹੈ, ਉਹ ਇਹ ਭੌਜਲ ਬਿਖਮ ਸੰਸਾਰ ਸਮੁੰਦਰ ਨੂੰ ਸਹਿਜੇ ਹੀ ਪਾਰ ਕਰ ਜਾਂਦੇ ਨੇ। ਬਹੁਤ ਸਹਿਜਤਾ ਦੇ ਨਾਲ ਪਾਰ ਲੰਘ ਜਾਂਦੇ ਨੇ, ਉਹਨਾਂ ਨੂੰ ਕੋਈ ਰੁਕਾਵਟਾਂ, ਕੋਈ ਮੁਸ਼ਕਲਾਂ ਨਹੀਂ ਆਉਂਦੀਆਂ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹੀ ਜਰੇ। ਪ੍ਰੇਮਾ ਭਗਤੀ ਉਹਨਾਂ ਨੇ ਪਾ ਲਈ। ਵਿਖਿਆ ਜਿਹੜੀ ਹੈ, ਕੂੜ ਜਿਹੜਾ ਹੈ, ਉਹਨਾਂ ਨੂੰ ਬਿਲਕੁਲ ਵੀ ਪੋ ਨਹੀਂ ਸਕਦਾ।
ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਕੂੜ ਸਾਡੇ ਅੰਦਰ ਜਿਹੜਾ ਕੂੜ ਭਰਿਆ ਹੋਇਆ, ਵਿਕਾਰ ਜਿਹੜੇ ਸਾਡੇ ਅੰਦਰ ਭਰੇ ਹੋਏ ਨੇ, ਮੈਲ ਜਿਹੜੀ ਭਰੀ ਹੋਈ ਹੈ, ਮਹਾਰਾਜ ਜੀ ਕਹਿੰਦੇ ਕੂੜ ਗਏ। ਇਹ ਕੂੜ, ਇਹ ਦੁਵਿਧਾ ਚਲੀ ਜਾਂਦੀ ਹੈ, ਸਾਡੇ ਅੰਦਰੋਂ ਨਿਕਲ ਕੇ ਖਤਮ ਹੋ ਜਾਂਦੀ ਹੈ। ਦੁਵਿਧਾ ਨਸੀ, ਦੁਵਿਧਾ ਦੋ ਰੁਖੀ ਚਾਲ, ਵੀ ਮੈਂ ਗੁਰੂ ਘਰ ਵੀ ਜਾਵਾਂ, ਮੈਂ ਮੰਦਰ ਵੀ ਜਾਵਾਂ, ਮੈਂ ਉੱਥੇ ਵੀ ਜਾਵਾਂ, ਮੈਂ ਉਹਨੂੰ ਵੀ ਮੱਥਾ ਟੇਕ ਲਾਂ, ਮੈਂ ਆਹ ਮਰਿਆਦਾ ਵੀ ਮੰਨ ਲਾਂ, ਮੈਂ ਆਹ ਮਰਿਆਦਾ ਵੀ ਮੰਨ ਲਵਾਂ। ਇਹ ਹੁੰਦੀ ਹੈ ਦੁਵਿਧਾ। ਤੇ ਦੁਵਿਧਾ ਦੇ ਵਿੱਚ ਜਿਹੜਾ ਫਸਦਾ ਉਹ ਕਿਸੇ ਪਾਸੇ ਨਹੀਂ ਲੱਗ ਸਕਦਾ, ਨਾ ਇੱਧਰ ਦਾ ਨਾ ਉੱਧਰ ਦਾ, ਕਿਤੇ ਵੀ ਉਹਨੂੰ ਢੋਈ ਨਹੀਂ ਮਿਲਦੀ। ਸਾਧ ਸੰਗਤ ਜੀ, ਦੁਵਿਧਾ 'ਚ ਨਾ ਪੈਣਾ, ਬਿਲਕੁਲ ਨਾ ਪੈਣਾ। ਜੇ ਗੁਰੂ ਦੀ ਨਹੀਂ ਨਾ ਮੰਨਣੀ ਤੇ ਫਿਰ ਜੇ ਮਨ ਦੀ ਹੀ ਮੰਨਣੀ, ਜੇ ਅਸੀਂ ਧਾਰ ਲਿਆ ਵੀ ਗੁਰੂ ਦੀ ਮੰਨਣੀ ਹੀ ਨਹੀਂ, ਮਨ ਦੀ ਵੀ ਮੰਨਣੀ ਹੈ, ਤੇ ਫਿਰ ਮਨ ਨੂੰ ਘੱਟੋ ਘੱਟ ਇੰਨਾ ਸਮਝਾ ਲਓ ਵੀ ਮਨਾ ਤੂੰ ਇੱਕ ਦਾ ਬਣ ਜਾ, ਇੱਕ ਵੱਲ ਇੱਕ ਪਾਸੇ ਹੋ ਜਾ, ਜਾਂ ਗੁਰੂ ਦਾ ਹੋ ਜਾ ਜਾਂ ਉੱਧਰ ਹੋ ਜਾ। ਬੜੀ ਵਾਰ ਸਾਧ ਸੰਗਤ ਜੀ ਦੇਖੀਦਾ ਹੈ, ਭਰੋਸਾ ਨਹੀਂ ਬਣਦਾ ਸੰਗਤਾਂ ਨੂੰ। ਬੜੀ ਵਾਰੀ ਵੇਖੀਦਾ ਹੈ ਕਿ ਪਾਠ ਵੀ ਕਰਾ ਲਿਆ, ਅਰਦਾਸ ਵੀ ਕਰਾ ਲਈ, ਫਿਰ ਕਹਿੰਦੇ ਚਲੋ ਪੰਡਤਾਂ ਨੂੰ ਵੀ ਸੱਦ ਲਓ, ਉਹ ਵੀ ਕਰਵਾ ਲਓ, ਹਵਨ ਵੀ ਕਰਾ ਲਓ। ਇਹੀ ਤਾਂ ਦੁਵਿਧਾ ਹੈ। ਸਾਡੇ ਘਰਾਂ ਦੇ ਵਿੱਚ ਕਰਮ ਹੁੰਦੇ ਨੇ, ਅਸੀਂ ਕਈ ਤਰ੍ਹਾਂ ਦੇ ਕਰਮ ਕਰਦੇ ਹਾਂ, ਖੁਸ਼ੀ ਦੇ, ਗਮੀ ਦੇ, ਉਹਨਾਂ ਦੇ ਵਿੱਚ ਬਹੁਤ ਕੁਝ ਪਾਠ ਪੂਜਾ ਕਰਵਾਉਂਦੇ ਹਾਂ। ਇੱਕ ਤੇ ਭਰੋਸਾ ਰੱਖ ਕੇ ਕਰਵਾਇਆ ਕਰੀਏ। ਦੁਬਿਧਾ ਦੇ ਵਿੱਚ ਸਾਨੂੰ ਕਿਸੇ ਪਾਸਿਓਂ ਵੀ ਲਾਹਾ ਨਹੀਂ ਆਉਣਾ। ਦੁਬਿਧਾ ਦੇ ਵਿੱਚ ਪੈ ਕੇ ਨਾ ਤਾਂ ਅਸੀਂ ਗੁਰੂ ਵਾਲੇ ਪਾਸੇ ਸੁਰਖਰੂ ਹੋ ਪਾਵਾਂਗੇ, ਨਾ ਉੱਧਰ ਹੋ ਪਾਵਾਂਗੇ। ਇੱਕ ਦੇ ਹੋਵਾਂਗੇ, ਘੱਟੋ ਘੱਟ ਕਹਿ ਤਾਂ ਸਕਾਂਗੇ ਵੀ ਇੱਕ ਤੇ ਭਰੋਸਾ ਰੱਖਿਆ ਸੀ। ਇਸ ਲਈ ਮਹਾਰਾਜ ਕਹਿੰਦੇ ਭਾਈ ਇਹ ਨਾਮ, ਇਹ ਬੰਦਗੀ, ਇਹ ਸਤਸੰਗਤ ਦੇ ਵਿੱਚੋਂ ਪ੍ਰਾਪਤ ਹੋਇਆ ਫਲ ਜਿਹੜਾ ਹੈ ਉਹ ਕਿਸ ਰੂਪ 'ਚ ਮਿਲਦਾ ਹੈ? ਕੂੜ ਗਏ ਦੁਵਿਧਾ ਨਸੀ, ਪੂਰਨ ਸੱਚ ਭਰੇ। ਕੂੜ ਦੂਰ ਹੋ ਗਿਆ, ਦੁਵਿਧਾ ਖਤਮ ਹੋ ਗਈ ਤੇ ਅੰਦਰ ਪੂਰਾ ਸੱਚ ਭਰ ਗਿਆ, ਪੂਰਾ ਸੱਚ, ਪਰਿਪੂਰਨ ਸੱਚ ਦੀ ਪ੍ਰਾਪਤੀ ਹੋ ਗਈ ਹੈ। ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਧਰੇ। ਆਪਣੇ ਮਨ ਦੇ ਅੰਦਰ ਇੱਕ ਜੋਤ ਨੂੰ ਜਗਾ ਕੇ ਸਦਾ ਪਾਰ ਬ੍ਰਹਮ ਨੂੰ ਸੇਵਦੇ ਰਹਿੰਦੇ ਨੇ ਐਸੇ ਜਨ, ਸਦਾ ਉਸ ਦੀ ਭਗਤੀ ਕਰਦੇ ਰਹਿੰਦੇ ਨੇ, ਸਿਮਰਨ ਕਰਦੇ ਰਹਿੰਦੇ ਨੇ ਆਪਣੇ ਅੰਦਰ।